ਮਰੀਨਾ ਐਲਵੀਰਾ ਕਾਲਦੇਰੋਨ, ਇਟਲੀ ਦੇ ਵਿੱਚ ਲੇਬਰ ਅਤੇ ਸਮਾਜਿਕ ਨੀਤੀਆਂ ਦੇ ਮੰਤਰੀ, ਇਹਨਾਂ ਦਾ ਆਇਆ ਇੱਕ ਨਵਾਂ ਬਿਆਨ। ਉਹ ਕਹਿ ਰਹੇ ਨੇ, ਜਿਹੜਾ ਵੀ ਬੰਦਾ ਕਾਪੋਰਾਲਾਤੋ ਬਾਰੇ, ਕੰਮ ਦੇ ਉੱਤੇ ਹੋ ਰਹੇ ਸ਼ੋਸ਼ਣ ਬਾਰੇ ਵੱਧ ਚੜ੍ਹ ਕੇ ਗੱਲ ਕਰੂਗਾ, ਮੂਹਰੇ ਆ ਕੇ ਦੱਸੂਗਾ ਕਿ ਮੇਰੇ ਨਾਲ ਸ਼ੋਸ਼ਣ ਹੋ ਰਿਹਾ, ਕੰਮ ਦੇ ਉੱਤੇ ਦੋ ਐਰੋ, ਤਿੰਨ ਐਰੋ, ਚਾਰ ਐਰੋ, ਪੰਜ ਐਰੋ ਘੰਟਾ ਮੈਨੂੰ ਮਿਲ ਰਿਹਾ, ਅੱਠ ਦਸ ਘੰਟੇ ਲਗਾਤਾਰ ਕੰਮ ਕਰਾਇਆ ਜਾ ਰਿਹਾ, ਸਾਹ ਲੈਣ ਦਾ ਟਾਈਮ ਨਹੀਂ, ਰੋਟੀ ਖਾਣ ਦਾ ਟਾਈਮ ਨਹੀਂ, ਕੰਮ ਦੇ ਉੱਤੇ ਗਾਲੀ ਗਲੋਚ ਕੀਤੀ ਜਾ ਰਹੀ ਹੈ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕੰਮ ਕਰਨਾ ਤੇ ਕਰ, ਨਹੀਂ ਤਾਂ ਤੈਨੂੰ ਘਰ ਬਿਠਾ ਦਿੱਤਾ ਜਾਊਗਾ। ਡਰ ਦੇ ਮਾਹੌਲ ਦੇ ਵਿੱਚ ਰੱਖਿਆ, ਘਰਾਂ ਦੇ ਵਿੱਚ ਰੱਖਿਆ, ਜਿੱਥੋਂ ਬੰਦੇ ਬਾਹਰ ਨਹੀਂ ਜਾ ਸਕਦੇ, ਗੁਲਾਮਾਂ ਦੀ ਤਰ੍ਹਾਂ ਕਰਾਇਆ ਜਾ ਰਿਹਾ ਕੰਮ। ਜਿਹੜਾ ਵੀ ਬੰਦਾ ਇਹਨਾਂ ਸਿਚੁਏਸ਼ਨਾਂ ਬਾਰੇ ਸਰਕਾਰ ਨੂੰ ਆ ਕੇ ਦੱਸੇਗਾ, ਉਹਨਾਂ ਸਾਰਿਆਂ ਨੂੰ ਸਰਕਾਰ ਵੱਲੋਂ ਕੁਝ ਟਾਈਮ ਦੇ ਲਈ ਤਾਂ ਮਿਲਣਗੇ ਪੈਸੇ। ਇੱਕ ਸ਼ਾਰਟ ਟਰਮ ਦੀ ਜਿਹੜੀ ਆ ਪੈਨਸ਼ਨ ਹੀ ਰੱਖ ਸਕਦੇ ਆ, ਜਿਸ ਨੂੰ ਅਸੇਈਓ ਦੀ ਇਨਕਲੂਜ਼ੀਓਨੇ ਕਿਹਾ ਜਾਂਦਾ, ਕਿ ਤੁਹਾਨੂੰ ਤਿੰਨ ਚਾਰ ਸੌ ਪੰਜ ਸੌ ਯੂਰੋ ਮਹੀਨੇ ਦੇ ਲੱਗ ਜਾਣਗੇ ਕੁਝ ਸਮੇਂ ਦੇ ਲਈ, ਸਾਲ ਦੋ ਸਾਲ ਦੇ ਲਈ, ਅਤੇ ਉਸ ਦੇ ਨਾਲ ਨਾਲ ਤੁਹਾਡੇ ਇਟਲੀ ਦੇ ਵਿੱਚ ਪੇਪਰ ਵੀ ਬਣਾਏ ਜਾਣਗੇ। ਇਹ ਸਭ ਕੁਝ ਤਾਂ ਸੰਭਵ ਹੋਵੇਗਾ ਜੇਕਰ ਜਿਹੜਾ ਇਹ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਨੇ ਇਹ ਪਾਸ ਹੋ ਜਾਂਦਾ। ਇਸ ਕਾਨੂੰਨ ਦੇ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ। ਇਹ ਕਾਨੂੰਨ ਫਿਲਹਾਲ ਪਾਸ ਨਹੀਂ ਹੋਇਆ, ਪਰ ਜੇਕਰ ਇਹ ਪਾਸ ਹੋ ਜਾਂਦਾ ਤਾਂ ਉਸ ਸਿਚੁਏਸ਼ਨ ਦੇ ਵਿੱਚ ਇਟਲੀ ਦੇ ਵਿੱਚ ਜਿਹੜੇ ਮਾਲਕ ਆਪਣੇ ਮਜ਼ਦੂਰਾਂ ਦੇ ਉੱਤੇ ਜ਼ੁਲਮ ਕਰ ਰਹੇ ਨੇ ਜੀ, ਉਹਨਾਂ ਦਾ ਸ਼ੋਸ਼ਣ ਕਰ ਰਹੇ ਨੇ, ਉਹਨਾਂ ਦੇ ਦਿਨ ਥੋੜ੍ਹੇ ਰਹਿ ਜਾਣਗੇ। ਬਹੁਤ ਹੀ ਵੱਧ ਜਿਹੜੀਆਂ ਪ੍ਰੋਬਲਮਾਂ ਆਉਣਗੀਆਂ। ਜਿਹੜੇ ਬੰਦੇ ਆਪਣੇ ਮਜ਼ਦੂਰਾਂ ਨੂੰ ਜਿਹੜੇ ਮਾਲਕ ਚਾਰ ਜਾਂ ਪੰਜ ਯੂਰੋ ਘੰਟੇ ਦੇ ਨਾਲ ਦੇ ਰਹੇ ਨੇ ਤੇ ਉਹਨਾਂ ਦੇ ਪੈਸੇ ਕੱਟ ਰਹੇ ਨੇ, ਤੇਲ ਦੇ ਪੈਸੇ ਕੱਟ ਰਹੇ ਨੇ, ਉਹਨਾਂ ਸਾਰਿਆਂ ਨੂੰ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਨਵਾਂ ਕਾਨੂੰਨ ਮਜ਼ਦੂਰਾਂ ਦੇ ਹੱਕ ਦੇ ਵਿੱਚ ਆ ਰਿਹਾ ਹੈ।